ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਆਰਟਿਸਟ ਇਕਬਾਲ ਸਿੰਘ ਗਿੱਲ। ਬਾਈ ਜੀ, ਆਪਾਂ ਖੜੇ ਹਾਂ ਅੱਜ ਪਿੰਡ ਸਿੰਧੜਾ, ਨੀਅਰ ਸ਼ਾਹਕੋਟ ਤੇ ਅ, ਜਲੰਧਰ ਜ਼ਿਲ੍ਹਾ ਪੈ ਜਾਂਦਾ ਜੀ।
ਹਾਂਜੀ।
ਅ, ਜਲੰਧਰ ਜ਼ਿਲ੍ਹਾ। ਤੇ ਅੱਜ ਆਪਾਂ ਖੜੇ ਹਾਂ ਜੀ ਬਾਈ ਬਲਵਿੰਦਰ ਸਿੰਘ ਯੂ ਐਸ ਏ, ਉਹਨਾਂ ਦੇ ਘਰੇ। ਕਹਿੰਦੇ ਹੁੰਦੇ ਆ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ ਤੇ ਬੰਦੇ ਨੂੰ ਜਿਹੜੀ ਚੀਜ਼ ਦੀ ਰੀਝ ਹੈ, ਉਹ ਸ਼ੌਂਕ ਬੰਦਾ ਜਿੰਨਾ ਮਰਜ਼ੀ ਉਹ 'ਤੇ ਕੋਈ ਖਰਚ ਹੋ ਜੇ, ਪੈਸਾ ਖਰਚ ਹੋ ਜੇ, ਐਨਰਜੀ ਖਰਚ ਹੋ ਜੇ, ਉਹ ਕਰਕੇ ਹਟਦਾ। ਤੇ ਬਾਈ ਜੀ, ਮੈਂ ਤਾਂ ਬੜਾ ਕੁਛ ਨਹੀਂ, ਬਾਈ ਬਲਵਿੰਦਰ ਦੇ ਮੂੰਹ ਸਾਰਾ ਕੁਛ ਆਪਾਂ ਸੁਣਾਂਗੇ ਵੀ ਕਿਵੇਂ ਸਾਨੂੰ ਇਹ ਪ੍ਰੋਜੈਕਟ ਅੱਜ ਜਿਹੜਾ ਜੀਪ ਵਾਲਾ ਸੀ ਪੂਰਾ ਕੀਤਾ, ਲੰਡੀ ਜੀਪ ਵਾਲਾ, ਤੇ ਕਿਵੇਂ ਸਾਨੂੰ ਦੋ ਸਾਲ ਹੋ ਗਏ ਬਾਈ ਆਪਾਂ ਨੂੰ।
ਤਿੰਨ ਸਾਲ।
ਤਿੰਨ ਸਾਲ।
ਹਾਂਜੀ।
ਤਿੰਨ ਸਾਲ ਹੋ ਗਏ ਸਾਨੂੰ ਰਿਆਂ ਕਰਦਿਆਂ ਨੂੰ। ਬਾਈ ਫੋਨ ਕਰਦਾ ਸੀ ਵੀ ਕਰਗੇ, ਮੈਂ ਕਹਿੰਦਾ ਕਰਦੇ ਆ, ਕੋਈ ਨਹੀਂ, ਬਣਾਉਨੇ ਆ ਮੂਡ। ਪਹਿਲਾਂ ਮੈਂ ਟਾਲੇ ਮਟੋਲੇ ਜੇ ਕਰਦਾ ਸੀ, ਕਿਉਂਕਿ ਬਾਈ ਇਹ ਇੱਕ ਨਵਾਂ ਕੰਮ ਆ ਮੇਰੀ ਜ਼ਿੰਦਗੀ ਵਾਸਤੇ। ਮੇਰੀ ਜਿੰਨੀ ਵੀ ਆਰਟ ਦੀ ਲਾਈਫ ਹੈ, ਮੈਂ ਕੰਮ ਬਹੁਤ ਕੀਤਾ, ਮੂਰਤੀਆਂ ਬਣਾਈਆਂ, ਸਟੈਚੂ ਬਣਾਏ, ਪਿੱਛੇ ਜਿਹੇ ਇੱਕ ਫੋਰ ਟਰੈਕਟਰ ਵੀ ਬਣਾਏ ਸੀ। ਔਰ ਜੀਪ ਲੰਡੀ ਸਾਡੇ ਵਾਸਤੇ ਨਵਾਂ ਕਨਸੈਪਟ ਸੀਗਾ, ਨਵਾਂ ਕੰਮ ਸੀਗਾ। ਔਰ ਸਾਨੂੰ ਐ ਵੀ ਇਦਾਂ ਬਣਾਈਏ ਵੀ ਲੱਗੇ ਵੀ ਰੀਅਲ, ਵੀ ਦੁਨੀਆ ਦੇ ਹਾਂ ਯਾਰ ਬਣੀ ਆ, ਬਹੁਤ ਵਧੀਆ ਬਣੀ ਆ। ਤੇ ਉਹਦੇ ਵਾਸਤੇ ਵੀ ਕੋਈ ਵੀ ਕਲਾਕਾਰ ਆ, ਉਹ ਆਪਦਾ ਜਿੰਨਾ ਵੀ ਕਹਿੰਦੇ ਹੁੰਦੇ ਆ ਕਲਾਕਾਰੀ ਦਿਖਾਉਂਦਾ ਹੈ ਵੀ ਵੱਧ ਤੋਂ ਵੱਧ ਲੋਕ ਇਹਨੂੰ ਸਲਾਹੁਣ। ਇਹਦੇ ਕਰਕੇ ਸਾਨੂੰ ਸਾਡੇ ਮੂਹਰੇ ਦੋ ਵੱਡੇ ਚੈਲੰਜ ਸੀ। ਜੀਪ ਤਾਂ ਬਣ ਜੂਗੀ, ਕਿਉਂਕਿ ਤੀਜੀ ਚੌਥੀ ਮੰਜ਼ਲ ਤੇ ਲਾਉਣੀ, ਮੀਂਹ ਹਨੇਰੀ ਉੱਤੇ ਕਿੰਨੇ ਹਵਾ ਵਗਣੀ ਹੈ, ਵੀ ਇਹ ਨਾ ਹੋਵੇ ਵੀ ਇਹ ਉੱਡ ਜੇ, ਉਹਦੇ ਵਾਸਤੇ ਇਹਦੀ ਕਿੱਦਾਂ ਮਜ਼ਬੂਤੀ ਬਣਾਉਣੀ, ਉਹ ਸਾਡੇ ਵਾਸਤੇ ਸਭ ਤੋਂ ਵੱਡਾ ਚੈਲੰਜ ਸੀਗਾ। ਤੇ ਹੁਣ ਤੁਹਾਡੀ ਰੂਬਰੂ ਕਰਾਉਣੇ ਬਾਈ ਬਲਵਿੰਦਰ ਯੂ ਐਸ ਏ ਤੋਂ, ਜਿਨ੍ਹਾਂ ਨੇ ਜੀਪ ਆਪਦੀ ਕੋਠੀ ਦੇ ਉੱਤੇ ਲਵਾਈ ਹੈ। ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ। ਬਾਈ ਜੀ ਆਜੋ ਨੀਰ ਜੀ ਨੂੰ, ਅੱਜ ਥੋੜੀ ਆਵਾਜ਼ ਆਈ।
ਹਾਂਜੀ।
ਤੇ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ, ਮੇਰਾ ਨਾਮ ਬਲਵਿੰਦਰ ਸਿੰਘ ਆ, ਮੈਂ ਯੂ ਐਸ ਏ ਤੋਂ ਆ। ਤੇ ਬਾਈ ਇਕਬਾਲ ਹੁਣਾਂ ਨੂੰ ਮੈਂ ਤਿੰਨ ਸਾਲ ਹੋ ਗਏ ਕਹਿੰਦਿਆਂ ਨੂੰ, ਪਰ ਇਹ ਨਾ ਹੀ ਨੁੱਕਰ ਕਰੀ ਜਾਂਦੇ। ਪਰ ਤਿੰਨ ਸਾਲ ਬਾਅਦ ਇਹਨਾਂ ਨੇ ਫਿਰ ਹਾਂ ਕੀਤੀ ਆ ਤੇ ਅੱਜ ਉਹ ਟਾਈਮ ਆ ਗਿਆ ਏ ਤੇ ਬਣਾ ਕੇ ਰੱਖ।
ਬਾਈ ਕਿੰਨੀ ਕੁ ਖੁਸ਼ੀ ਹੁੰਦੀ ਅੱਜ ਮਨ ਨੂੰ?
ਬਹੁਤ ਮਨ ਖੁਸ਼ ਹੋਇਆ ਅੱਜ, ਤਿੰਨ ਸਾਲ ਦੀ ਰੀਝ ਪੂਰੀ ਹੋਈ ਹਾਂਜੀ।
ਹੋ ਗਈ ਨਾ? ਦੂਰੋਂ ਆਪਾਂ ਖੜ ਕੇ ਦੇਖੀ। ਅੱਛਾ, ਹੋਰ ਦੇਖੋ, ਇਹਨਾਂ ਨੇ ਉੱਪਰ ਮੈਨੂੰ ਫੋਨ ਕੀਤਾ, ਕਹਿੰਦੇ ਵੀ ਆਪਾਂ ਮੂਹਰੇ ਸੂਬੇਦਾਰ ਲਿਖਾਉਣਾ।
ਹਾਂਜੀ।
ਪਹਿਲਾਂ ਇਹ ਕਹਿੰਦੇ ਗੋਤ, ਮੁੜ ਕੇ ਨਹੀਂ ਸੂਬੇ। ਇਹਨਾਂ ਦਾ ਫਾਦਰ ਸਾਹਿਬ ਫੌਜ ਦੇ ਵਿੱਚ ਕੈਪਟਨ ਸੀਗੇ ਤੇ ਉਹਨਾਂ ਨੇ ਉਹਨਾਂ ਦੀ ਜਾਣੀ ਉਹਨਾਂ ਕੋਲੇ ਲੰਡੀ ਜੀਪ ਵੀ ਹੁੰਦੀ ਸੀਗੀ ਜੀ?
ਕੈਪਟਨ ਸੀ। ਹਾਂ, ਆਰਮੀ ਦੀ ਜੀਪ ਹੁੰਦੀ ਇਹਨਾਂ ਕੋਲ।
ਅੱਛਾ, ਉਹਨਾਂ ਕੋਲੇ ਆਰਮੀ ਦੀ ਲੰਡੀ ਜੀਪ ਹੁੰਦੀ ਸੀਗੀ।
ਹਾਂਜੀ।
ਤੇ ਅੱਜ ਇੱਕ ਉਹਨਾਂ ਦੀ ਇੱਕ ਬਹੁਤ ਵੱਡੀ ਨਿਸ਼ਾਨੀ ਜ਼ਿੰਦਗੀ ਦੀ ਇਹਨਾਂ ਨੇ, ਬਾਈ ਜੀ ਨੇ ਆਪਦੀ ਕੋਠੀ ਦੇ ਉੱਪਰ ਰੱਖੀ ਹੈ।
ਉਦੋਂ ਡੈਡੀ ਹੁਣੀ ਆਪਣੇ ਗੁਰਦਾ ਗੁਰਦਾਸਪੁਰ ਇਹਨਾਂ ਦੀ ਪਲਟਣ ਹੁੰਦੀ ਸੀ।
ਅੱਛਾ।
ਤੇ ਉਦੋਂ ਇਹਨਾਂ ਕੋਲ, ਉਦੋਂ ਡੈਡੀ ਸੂਬੇਦਾਰ ਸੀ।
ਅੱਛਾ, ਉਦੋਂ ਸੂਬੇਦਾਰ ਸੀ।
ਉਦੋਂ, ਹਾਂਜੀ, ਸੂਬੇਦਾਰ ਸੀਗੇ ਤੇ ਉਦੋਂ ਇਹ ਗੁਰਦਾਸਪੁਰ ਸੀਗੀ ਇਹਨਾਂ ਦੀ ਪਲਟਣ।
ਵਾਹ ਬਈ ਵਾਹ।
ਫਿਰ ਉਸ ਤੋਂ ਬਾਅਦ ਚ ਕੈਪਟਨ ਬਣੇ।
ਅੱਛਾ, ਉਦੋਂ ਬਾਅਦ ਫਿਰ ਕੈਪਟਨ ਬਣ ਗਏ।
ਹਾਂਜੀ।
ਤੇ ਮੇਰੀ ਰੀਝ ਸੀ ਵੀ ਡੈਡੀ ਦਾ ਸੁਪਨਾ ਪੂਰਾ ਕਰਾਂ।
ਬਹੁਤ ਵਧੀਆ ਗੱਲ ਹੈ। ਤੇ ਬਾਈ ਬਾਈ ਨੇ ਆਪਦੀ ਸਾਰੀ ਪਹਿਲਾਂ ਸਾਨੂੰ ਹਿਸਟਰੀ ਵੀ ਦੱਸੀ, ਕਿੱਦਾਂ ਕਿੱਦਾਂ ਬਹੁਤ ਮਿਹਨਤਾਂ ਕਰਕੇ ਇੱਥੋਂ ਤੱਕ ਪਹੁੰਚਿਆ ਜਾਂਦਾ ਹੈ।
ਹਾਂਜੀ।
ਤੇ ਫਿਰ ਆਪਦੇ ਜਿਹੜੇ ਮਕਾਮ ਹੁੰਦੇ, ਆਪਦੇ ਸ਼ੌਂਕ ਕਿਵੇਂ ਪੂਰੇ ਜਾਂਦੇ ਆ, ਬਹੁਤ ਵਧੀਆ ਗੱਲ ਹੈ। ਤੇ ਅਹ, ਹੋਰ ਬਾਈ ਕੁਛ ਕਹਿਣਾ ਤੁਸੀਂ?
ਬਾਈ ਨੇ ਮੈਨੂੰ ਬਹੁਤ ਜ਼ੋਰ ਲਾਇਆ, ਤੂੰ ਟਰੈਕਟਰ ਲਿਖਾ ਲਾ, ਰਖਾ ਲਾ, ਉਹ ਕਰਾ ਲਾ। ਮੈਂ ਕਿਹਾ ਹਾਂ, ਮੈਂ ਕਿਹਾ ਜੇ ਰਖਾਉਣੀ ਤੇ ਜੀਪ ਹੀ ਰਖਾਉਣੀ।
ਅਹ, ਤੇ ਬਾਈ ਕਹਿੰਦਾ ਵੀ ਆਪਾਂ ਕੁਛ ਵੀ ਹੋ ਜਾਏ, ਫਿਰ ਅਸੀਂ ਲੱਗ ਗਏ।
ਹਾਂ।
ਫਿਰ ਆਪਾਂ ਦੋ ਢਾਈ ਢਾਈ ਕੁ ਮਹੀਨੇ ਹੋ ਗਏ ਮੈਨੂੰ ਲੱਗਦਾ, ਢਾਈ ਮਹੀਨੇ ਲੱਗ ਗਏ ਸਾਨੂੰ ਇੱਥੇ।
ਹਾਂਜੀ।
ਹੌਲੀ ਹੌਲੀ ਕਿਉਂਕਿ ਬਣਦੀਆਂ ਬਾਈ ਡਾਈਆਂ ਬਣਦੀਆਂ, ਫਿਰ ਜਾ ਕੇ ਚੀਜ਼ ਬਣਦੀ ਹੈ ਹੌਲੀ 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 ਹੌਲੀ, ਕਿਉਂਕਿ ਦੂਰੋਂ ਚੀਜ਼ ਲੱਗੇ, ਹੁਣ ਬਣਾਈਏ ਜੀਪ ਤੇ ਲੱਗੇ ਕੁਛ ਹੋਰ ਹੀ, ਫਿਰ ਉਹਦਾ ਫਾਇਦਾ ਨਹੀਂ ਕੋਈ
ਫਿਰ ਬਾਈ ਮੈਨੂੰ ਕਹਿੰਦਾ ਵੀ ਬਾਅਦ ਚ ਸੀ ਬਸ ਥੋੜੇ ਦਿਨਾਂ ਤੇ ਬਣ ਜਾਣੀ। ਮੈਨੂੰ ਤਸੱਲੀ ਨਾਲ ਮੈਂ ਫਿਰ ਇਹਦੇ ਪਿੰਡ ਪਹੁੰਚਾ, ਉੱਥੇ ਦੇਖ ਕੇ ਫਿਰ ਮੈਨੂੰ ਤਸੱਲੀ ਹੋਈ ਵੀ ਬਣ ਗਈ, ਹੁਣ ਥੋੜਾ ਰਹਿੰਦਾ ਕੰਮ।
ਰਹਿੰਦਾ।
ਹਾਂ
ਫਿਰ ਆਪਾਂ ਸੋਚਿਆ ਵੀ ਅਠਾਰਾਂ ਤੋਂ ਪਹਿਲਾਂ ਹੀ ਲਾਉਣੀ ਹੈ,
ਹਾਂ, ਫਿਰ ਮੈਂ ਕਿਹਾ ਮੈਂ ਬਾਹਰ ਚੱਲ ਜਾਣਾ, ਉਹ ਬਾਅਦ ਚ ਫਾਇਦਾ ਕੋਈ ਨਹੀਂ।
ਅਹ
ਫਿਰ ਜੋ ਜਾ ਕੇ ਦੇਖਿਆ, ਮੈਂ ਕਿਹਾ ਹੁਣ ਰੈਡੀ ਆ ਵੀ ਹੁਣ ਇਹਨੇ ਲਾ ਜਾਣੀ।
ਫਿਰ ਤਸੱਲੀ ਹੋ ਗਈ।
ਫਿਰ ਤਸੱਲੀ ਹੋ ਗਈ। ਹਾਂ,
ਹੋਇਆ ਵਾ ਨਾ ਬਾਈ, ਮਿਸਤਰੀ ਲਾਰੇ ਵੀ ਬਹੁਤ ਲਾਉਂਦੇ ਹੁੰਦੇ ਆ।
ਬਹੁਤ ਲਾ ਲਏ।
ਤੁਸੀਂ ਆਏ ਵੇ ਤੇ ਉਹ ਜਿਹੜੇ ਠੇਕੇਦਾਰ ਮਿਸਤਰੀ ਲਾਰੇ ਲਾਉਂਦੇ ਵੀ ਇਹ ਵੀ ਆਈਂ ਕਰੂ ਕੰਮ ਹੈ ਕਿ ਨਾ।
ਹਾਂਜੀ, ਚਲੋ ਬਹੁਤ ਸੋਹਣਾ ਹੋ ਗਿਆ।
ਇਹ ਬਹੁਤ ਵਧੀਆ। ਬਾਕੀ ਇਹ ਜਿਹੜਾ ਕੰਮ ਹੈ ਬਰੀਕੀ ਕੰਮ ਆ, ਕਈ ਵਾਰ ਚੱਲਦਾ ਚੱਲਦਾ ਕੰਮ ਸੋਚਣਾ ਪੈਂਦਾ ਵੀ ਪਹਿਲਾਂ ਥੋੜ੍ਹੀ ਜਿਹੀ ਹੋਰ ਡਿਜ਼ਾਈਨ ਬਣਾਇਆ ਸੀ, ਫਿਰ ਹੋਰ ਸਿਸਟਮ ਕੀਤਾ, ਹਵਾ ਹੁਵਾ ਤੋਂ ਹਨੇਰੀ ਤੋਂ, ਹੈ ਨਾ।
ਬਰੀਕੀ ਦਾ ਕੰਮ। ਇਹਦੇ ਲੋ ਕਿੱਡੀ ਟੀਮ ਆ ਉੱਤੇ ਚਾੜਨ ਵਾਲੀ, ਪੰਦਰਾਂ ਬੰਦੇ।
ਹਾਂ ਸਾਰੇ। ਤੇ ਹਾਂਜੀ ਬਾਈ, ਆਪਣਾ ਥੋੜ੍ਹਾ ਜਿਹਾ ਕੱਟੀ ਗਈ ਸੀ ਵੀਡੀਓ। ਤੇ ਬਾਈ ਕ- ਕਰ ਦਿਓ ਸਾਰੀ ਟੀਮ ਦਾ ਧੰਨਵਾਦ ਤੇ ਬ- ਜਾਣ ਪਛਾਣ ਕਰਾ ਦਿਓ ਆਪਣੀ ਜਿਹੜੀ ਟੀਮ ਦੇ ਮੈਂਬਰ ਆ।
ਬੋਲ।
ਸਾਰੇ ਟੀਮ ਦੇ ਮੈਂਬਰ ਹੀ ਆ ਜੀ।
ਹਾਂਜੀ, ਇਹ ਇਹ ਬਾਈ ਜੀ ਇਹਨਾਂ ਦੀ।
ਇਹ ਬਾਈ ਜੀ
ਇਹ ਬਾਈ ਇਹ ਬਾਈ ਜਸਕਰਨ ਸਿੰਘ ਆ
ਇਹ ਇਲੈਕ
ਹਾਂਜੀ,
ਤੇ ਆ ਆਪਣੇ ਇਲੈਕਟ੍ਰੀਸ਼ੀਅਨ ਦਾ।
ਇਲੈਕਟ੍ਰੀਸ਼ਨ ਦਾ ਕੰਮ ਕੀਤਾ ਸਾਰੀ ਕੋਠੀ ਦਾ ਇਹਨਾਂ ਨੇ।
ਇਹ ਸਾਰਾ ਲਾਈਟਾਂ ਦਾ ਇਹਨਾਂ ਨੇ ਕੀਤਾ।
ਹਾਂਜੀ।
ਹਾਂਜੀ, ਕੀ ਨਾਮ ਆਪਣਾ?
ਬਲਦੇਵ ਸਿੰਘ।
ਬਲਦੇਵ ਸਿੰਘ।
ਬਲਦੇਵ ਸਿੰਘ।
ਬਲਦੇਵ ਸਿੰਘ, ਠੀਕ ਠੀਕ।
ਤੇ ਆ ਆਪਣਾ ਖੇਤੀ ਫਾਰਮ ਹਾਊਸ ਆ, ਉਹ ਆਪਣੇ ਮਿਸਤਰੀ ਆ।
ਇਹ ਬਾਈ ਆਪਣਾ ਮਿਸਤਰੀ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ।
ਆ ਸਾਡੇ ਸਰਦਾਰ ਇਕਬਾਲ ਸਿੰਘ ਜੀ ਆ।
ਧੰਨਵਾਦ ਜੀ। ਕੋਈ ਨਹੀਂ, ਚਲੋ ਜੀ।
ਹਾਂ।